ਵਾਹਿਗੁਰੂ ਜੀ ਮਹਾਰਾਜ ਜੀ।
ਵਾਹਿਗੁਰੂ ਜੀ। ਵਾਹਿਗੁਰੂ ਜੀ। ਜੀ।
ਗੁਰੂ ਜੀ ਵਾਹਿਗੁਰੂ।
ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ,
ਹਮ ਰੁਲਤੇ ਫਿਰਤੇ, ਹਮ ਰੁਲਤੇ ਫਿਰਤੇ, ਕੋਈ ਬਾਤ ਨਾ ਪੁੱਛਤਾ।
ਕੋਈ ਬਾਤ। ਹਮ ਰੁਲਤੇ ਫਿਰਤੇ, ਹਮ
ਰੁਲਤੇ
ਫਿਰਤੇ, ਕੋਈ ਬਾਤ ਨਾ ਪੁੱਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ।
ਗੁਰ ਸਤਿਗੁਰ
ਕਿਰੇ ਕਿਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ।
ਜਿਤ ਮਿਲੀਐ।
ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਚੂਕੇ ਸਭ ਸੋਗ ਸੰਤਾਪੇ। ਸਾਧ ਸੰਗਤ ਜੀ, ਯੂਟਿਊਬ ਤੇ ਇਹ ਸ਼ਬਦ ਬਹੁਤ ਚੱਲਦਾ ਹੈ। ਮੇਰੇ ਵੀਰ ਵੱਲੋਂ ਹੁਕਮ ਹੋਇਆ ਸੀ ਕਿ ਰਾਜਨ ਕੇ ਰਾਜਾ ਵੀ ਸੁਣਾਣਾ ਹੈ, ਇੱਕ ਇਹ ਵੀ ਸੁਣਾਣਾ ਹੈ ਕਿ ਰਾਜਨ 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 ਕੌਣ ਤੁਮਾਰੇ ਆਏ। नीचे भूल जाता है इसको, ये सर को नहीं, यहाँ पे रखिए। ओके, इसको दबाइए। ਵਾਹਿਗੁਰੂ, ਚਲੋ। ਆਓ, ਇਹਨਾਂ ਦੋਨਾਂ ਸ਼ਬਦਾਂ ਦਾ ਹੁਕਮ ਹੋਇਆ ਹੈ। ਮੈਂ ਟੂਕ ਮਾਤਰ ਜਿੱਥੋਂ ਇਤਿਹਾਸ ਛੱਡਿਆ ਉਹਦੇ ਵਾਪਸ ਉੱਥੋਂ ਗੱਲ ਕਰਕੇ ਅਗਾਂਹ ਨੂੰ ਚੱਲਾਂਗੇ। ਸਾਧ ਸੰਗਤ ਜੀਓ, ਆਪ ਨੇ ਮੇਰਾ ਸਹਿਯੋਗ ਦੇਣਾ ਹੈ, ਮੇਰੇ ਨਾਲ ਨਾਲ ਬੋਲਣ ਦੀ ਕਿਰਪਾਲਤਾ ਕਰਨੀ ਹੈ, ਕਿਉਂਕਿ ਮੈਂ ਬੁੱਢਾ ਬੰਦਾ ਹਾਂ। ਇੱਕ ਗਰਮੀ ਵੀ ਬੜੀ ਹੈ। ਮੈਂ ਬੜਾ ਆ ਸਾਹਮਣੇ ਗੱਡੀ ਖਲੋਤੀ ਪਿਊਸ ਦੀ, ਦਿੱਤੀ ਗੁਰੂ ਨਾਨਕ ਨੇ ਹੈ, ਬਖਸ਼ਿਸ਼ ਉਹਦੀ ਹੈ, ਪਰ ਉਸ ਬੱਚੇ ਨੇ ਗੱਡੀ ਦੇ ਵਿੱਚ ਮੈਨੂੰ ਬਹਾ ਕੇ ਕਹਿੰਦਾ, ਨਾਲ ਨਗਰ ਕੀਰਤਨ 'ਚ ਚੱਲੋ ਨਾਲ। ਮੈਂ ਕਿਹਾ ਠੀਕ ਹੈ। ਮੈਂ ਠੰਡ 'ਚ ਬੈਠ ਕੇ ਦਰਸ਼ਨ ਕਰਦਾ ਸਾਂ ਤੇ ਪਰ ਮਨ 'ਚ ਇਹ ਸੋਚਦਾ ਸਾਂ ਕਿ ਹੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਉਹ ਸਮਾਂ ਕਿਹੋ ਜਿਹਾ ਹੋਣਾ, ਉਹ ਵਕਤ ਕਿਹੋ ਜਿਹਾ ਹੋਣਾ, ਉਹ ਘੜੀ ਕਿਹੋ ਜਿਹੀ ਹੋਣੀ। ਉਸ ਉਹ ਸਮਾਂ ਕਿਹੋ ਜਿਹਾ ਹੋਣਾ ਮੇਰੇ ਦਾਤਿਆ, ਜਦੋਂ ਤੈਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਹੋਣਾ। ਆਖੋ ਗੱਜ ਕੇ ਸਤਨਾਮ।
ਸ੍ਰੀ ਵਾਹਿਗੁਰੂ।
ਸਾਡੇ ਤੋਂ ਇੰਨੀ ਕੁ ਤਪਸ ਨਹੀਂ ਸਹਾਰੀ ਜਾ ਰਹੀ, ਸਾਡੇ ਕੋਲੋਂ ਇੰਨੀ ਕੁ ਗਰਮੀ ਨਹੀਂ ਸਹਾਰੀ ਜਾ ਰਹੀ, ਪਰ ਸੱਚੇ ਪਾਤਸ਼ਾਹ ਤੂੰ ਧੰਨ ਹੈ। ਆਖੋ ਗੱਜ ਕੇ ਸਤਨਾਮ।
ਸ੍ਰੀ ਵਾਹਿਗੁਰੂ।
ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰ ਜਣਿਆ ਮਾਹਿ। ਆਓ, ਇਹ ਦੋ ਸ਼ਬਦਾਂ ਦਾ ਹੁਕਮ ਹੋਇਆ, ਫਿਰ ਵਿੱਚੋਂ ਇੱਕ ਅੱਧਾ ਸ਼ਬਦ ਹੋਰ ਕਿਹਾ ਗਿਆ ਤੇ ਮੈਂ ਲਾ ਦਿਆਂਗਾ। ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ।
ਜਪੋ।
ਵਾਹਿਗੁਰੂ। ਗੱਜ ਕੇ ਸਾਰੇ।
ਵਾਹਿਗੁਰੂ,
ਵਾਹਿਗੁਰੂ। ਕਰੋ ਕਿਰਪਾ।
ਜਪੋ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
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 ਤੇਰਾ ਸਭ ਸਦਕਾ ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ।
ਤੇਰਾ ਸਭ ਆਸਰਾ ਵਾਹਿਗੁਰੂ।
ਤੇਰਾ ਸਭ ਆਸਰਾ ਵਾਹਿਗੁਰੂ।
ਤੇਰਾ ਸਭ ਆਸਰਾ ਵਾਹਿਗੁਰੂ।
ਤੇਰਾ ਸਭ ਆਸਰਾ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, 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 ਵਾਹਿਗੁਰੂ।
ਮੈਂ ਅੰਧਲੇ ਕੀਟੇ ਤੇਰਾ ਨਾਮ ਖੁੰਦਕਾਰਾ।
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 ਮੈਂ ਗਰੀਬ, ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ।
ਮੈਂ ਗਰੀਬ, ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ।
ਤੇਰਾ ਨਾਮ ਹੈ ਆਧਾਰਾ, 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 ਤੇਰਾ ਨਾਮ ਹੈ ਆਧਾਰਾ।
ਨਾਮ ਬੀਜ, ਨਾਮ ਬੀਜ।
ਨਾਮ ਬੀਜ, ਨਾਮ ਬੀਜ।
ਨਾਮ ਬੀਜ, ਨਾਮ ਬੀਜ।
ਨਾਮ ਬੀਜ, ਨਾਮ ਬੀਜ।
ਨਾਮ ਬੀਜ
ਸੰਤੋਖ ਸੁਹਾਗਾ। ਨਾਮ ਬੀਜ ਸੰਤੋਖ ਸੁਹਾਗਾ।
ਨਾਮ ਬੀਜ ਸੰਤੋਖ ਸੁਹਾਗਾ।
ਬੀਜ ਸੰਤੋਖ ਸੁਹਾਗਾ।
ਰੱਖ ਗਰੀਬੀ ਵੇਸ, ਰੱਖ ਗਰੀਬੀ ਵੇਸ।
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 ਰੱਖ ਗਰੀਬੀ, ਰੱਖ ਗਰੀਬੀ, ਰੱਖ ਗਰੀਬੀ, ਰੱਖ ਗਰੀਬੀ ਵੇਸ।
ਰੱਖ ਗਰੀਬੀ ਵੇਸ।
ਜਪੋ।
ਰੱਖ ਗਰੀਬੀ।
ਮਨ ਕਰਕੇ ਗਰੀਬ ਹੋ।
ਗਰੀਬੀ।
ਸਤਿਗੁਰੂ ਇਹ ਕਹਿੰਦੇ ਨੇ ਕਿ ਮੇਰਾ ਸਿੱਖ ਅਮੀਰ ਵੀ ਹੋਵੇ ਤੇ ਗਰੀਬ ਕਿਹੋ ਜਿਹਾ ਹੋਵੇ? ਹਿਰਦੇ ਕਰਕੇ, ਮਨ ਕਰਕੇ, ਹਿਰਦੇ 'ਚ ਕੋਮਲਤਾ ਹੋਵੇ, ਨਰਮਤਾ ਹੋਵੇ। ਜੇ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਤੇ ਇਹਨੇ ਤਾਂ ਹੱਥ ਜੋੜ ਕੇ ਕਹਿ ਦਿੱਤਾ, ਅੱਛਾ ਭਾਈ ਕੋਈ ਗੱਲ ਨਹੀਂ, ਮੈਂ ਨੀਵਾਂ ਹਾਂ, ਤੂੰ ਉੱਚਾ ਬਣ ਜਾ। ਆਖੋ ਗੱਜ ਕੇ ਸਤਨਾਮ ਸ੍ਰੀ ਰੱਖ ਗਰੀਬੀ ਵੇਸ, ਰੱਖ ਗਰੀਬੀ ਵੇਸ,
ਗਰੀਬੀ ਵੇਸ, ਰੱਖ ਗਰੀਬੀ ਵੇਸ,
ਰੱਖ ਗਰੀਬੀ ਵੇਸ, ਰੱਖ ਗਰੀਬੀ ਵੇਸ।
ਆਖਾਂ ਜੀਵਾਂ ਵਿਸਰੈ ਮਰ ਜਾਉ,
ਆਖਾਂ ਜੀਵਾਂ ਵਿਸਰੈ ਮਰ ਜਾਉ,
ਆਖਾਂ ਜੀਵਾਂ ਵਿਸਰੈ ਮਰ ਜਾਉ,
ਆਖਾਂ ਜੀਵਾਂ
ਗੋ
ਵਿਸਰੈ ਮਰ ਜਾਉ।
ਆਖਣ ਔਖਾ ਸਾਚਾ ਨਾਉ,
ਆਖਣ ਔਖਾ ਸਾਚਾ ਨਾਉ,
ਆਖਣ ਔਖਾ ਸਾਚਾ ਨਾਉ,
ਆਖਣ ਔਖਾ ਸਾਚਾ ਨਾਉ।
ਸਾਚੇ ਨਾਮ ਕੀ ਲਾਗੈ ਭੂਖ,
ਸਾਚੇ ਨਾਮ ਕੀ ਲਾਗੈ ਭੂਖ,
ਸਾਚੇ ਨਾਮ ਕੀ ਲਾਗੈ ਭੂਖ,
ਸਾਚੇ ਨਾਮ ਕੀ ਲਾਗੈ ਭੁੱਖ।
ਗੁਰਸਿੱਖ ਉੱਠੇ ਸਵੇਰੇ ਨਾ ਅੰਮ੍ਰਿਤ ਵੇਲੇ, ਇਸ਼ਨਾਨ ਪਾਣ ਕਰੇ, ਇਹ ਨਾ ਹੋਵੇ ਰਸੋਈ ਵੱਲ ਭੱਜ ਜਾਵੇ ਕਿ ਮੈਨੂੰ ਭੁੱਖ ਲੱਗ ਗਈ, ਮੈਨੂੰ ਦਿਓ ਕੁਝ ਖਾਣ ਨੂੰ। ਤੇ ਸਤਿਗੁਰ ਕਹਿੰਦੇ ਭਲਿਆ ਅੰਮ੍ਰਿਤ ਵੇਲਾ ਸਾਂਭਿਆ ਹੀ ਨਾ, ਤੇ ਭੁੱਖ ਤੈਨੂੰ ਕਿਹੜੀ ਲੱਗੇ? ਨਾਮ ਦੀ ਲੱਗੇ, ਬੰਦਗੀ ਦੀ ਲੱਗੇ, ਪ੍ਰਸ਼ਾਦੇ ਦੀ ਭੁੱਖ ਨਾ, ਪ੍ਰਸ਼ਾਦੇ ਦੀ ਭੁੱਖ ਤੇ ਬਾਅਦ ਚ ਵੀ ਮਿਟਾ ਲਾਂਗੇ, ਪਹਿਲਾਂ ਭੁੱਖ ਨਾਮ ਦੀ ਲੱਗਣੀ ਚਾਹੀਦੀ। ਸਾਚੇ ਨਾਮ ਕੀ ਲਾਗੈ ਭੂਖ,
ਸਾਚੇ ਨਾਮ ਕੀ ਲਾਗੈ ਭੁੱਖ,
ਉਤ ਭੁਖੇ ਖਾਏ ਚਲੀਏ ਦੁੱਖ,
ਉਤ ਭੂਖੇ ਖਾਏ ਚਲੀਏ ਦੁੱਖ।
ਸੋ ਕਿਉ ਵਿਸਰੈ, ਸੋ ਕਿਉ ਵਿਸਰੈ,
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 ਸੋ ਕਿਉ ਵਿਸਰੈ ਮੇਰੀ ਮਾਏ,
ਸੋ ਕਿਉ ਵਿਸਰੈ ਮੇਰੀ ਮਾਏ,
ਸੋ ਕਿਉ ਵਿਸਰੈ ਮੇਰੀ ਮਾਏ,
ਸੋ ਕਿਉ ਵਿਸਰੈ ਮੇਰੀ ਮਾਏ।
ਸਾਚਾ ਸਾਹਿਬ ਸਾਚ ਨਾਏ,
ਸਾਚਾ ਸਾਹਿਬ
ਸਾਚ ਨਾਏ।
ਸਾਚਾ ਸਾਹਿਬ ਸਾਚ ਨਾਏ।
ਸਾਚਾ ਸਾਹਿਬ ਸਾਚ ਨਾਏ।
ਸਾਚਾ ਸਾਹਿਬ ਸਾਚ ਨਾਏ।
ਵਾਹਿਗੁਰੂ।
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 ਵਾਹਿਗੁਰੂ ਜਪੋ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ।
ਕਰੋ ਕਿਰਪਾ।
ਵਾਹਿਗੁਰੂ, ਵਾਹਿਗੁਰੂ। ਸਾਰੇ ਜਪੋ।
ਵਾਹਿਗੁਰੂ।
ਅੱਜ ਅਸੀਂ ਨਗਰ ਕੀਰਤਨ ਚੋਂ ਆਏ ਹਾਂ।
ਵਾਹਿਗੁਰੂ।
ਮੈਂ ਵੇਖਿਆ ਛੋਟਾ ਛੋਟਾ ਬੱਚਾ ਪਿਆ ਬੋਲਦਾ।
ਵਾਹਿਗੁਰੂ, ਵਾਹਿਗੁਰੂ।
ਆਓ ਸਾਰੇ ਧੁਨੀ ਲਾ ਦਈਏ ਇੱਕ ਵਾਰੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਅਸੀਂ ਕੁਝ ਹੋਰ ਨਾ ਦੇ ਸਕੀਏ ਨਾ, ਤੇ ਅਸੀਂ ਨਾਮ ਦਾ ਆਸਰਾ ਤੇ ਲੈ ਸਕਨੇ ਹਾਂ ਨਾ। ਆਓ ਸਾਰੇ ਰਲ ਕੇ ਸਾਰੇ ਕਹੀਏ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਪੋ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ।
1-2 ਮਿੰਟ ਸਾਰੇ ਚੌਂਕੜਾ ਲਾ ਲਓ, ਅੱਖਾਂ ਬੰਦ ਕਰ ਲਓ। ਗੁਰੂ ਅਰਜਨ ਪ੍ਰਤੱਖ ਸਾਹਮਣੇ ਨਜ਼ਰ ਆਉਣਗੇ। ਮਨੋਂ ਤਨੋਂ ਹੋ ਕੇ ਇੱਕ ਵਾਰੀ ਵਾਹਿਗੁਰੂ ਕਹੋਗੇ ਨਾ, ਤੁਹਾਨੂੰ ਜੇ ਨਜ਼ਰ ਨਾ ਆਏ ਤਾਂ ਆਖਿਓ, ਉਹ ਜੋਤਨਾ ਸਾਹਮਣੇ ਨਜ਼ਰ ਆ ਜਾਏਗੀ। ਗੁਰਪੁਰਬ ਮਨਾਉਣ ਦਾ ਬੜਾ ਵੱਡਾ ਇੱਕ ਜਿਹੜੀ ਵੱਡੀ ਗੱਲ ਹੁੰਦੀ ਹੈ ਗੁਰਪੁਰਬ ਮਨਾਉਣ ਦੀ। ਗੁਰਪੁਰਬ ਦੇ ਵਿੱਚ ਕੋਈ ਨਾ ਕੋਈ ਐਸੀ ਆਤਮਾ ਜੁੜ ਜਾਵੇ ਜਿਹਦੇ ਇੱਕ ਜੁੜਨ ਨਾਲ ਸਾਰਿਆਂ ਦਾ ਪਾਰ ਉਤਾਰਾ ਹੋ। ਆਖੋ ਗੱਜ ਕੇ ਸਤਿਨਾਮ ਸ੍ਰੀ। ਆ ਪ੍ਰਬੰਧਕ ਸੱਜਣ ਬੜਾ ਬੜਾ ਉਪਰਾਲਾ ਕਰਦੇ ਨੇ ਤੁਹਾਨੂੰ ਜੋੜਨ ਵਾਸਤੇ। ਕਿਉਂ? ਕਿਉਂਕਿ ਨਾਮ ਦੇ ਆਸਰੇ ਨਾਲ ਸਾਰੀ ਦੁਨੀਆ ਤਰਦੀ ਹੈ। ਇੱਕ ਨਾਮ ਦਾ ਆਸਰਾ ਹੈ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਨਾਮ ਦਾ ਹੀ ਆਸਰਾ ਲਿਆ, ਬੰਦਗੀ ਦਾ ਆਸਰਾ ਲਿਆ। ਨਾਮ ਦਾ ਆਸਰਾ ਲੈ ਕੇ ਆਪਣੀ ਆਤਮਾ ਨੂੰ ਬਲਵੰਤਾ ਦੇ ਵਿੱਚ ਲੈ ਕੇ ਆਏ ਨੇ। ਆਖੋ ਗੱਜ ਕੇ ਸਤਿਨਾਮ ਸ੍ਰੀ ਵਾਹਿਗੁਰੂ। 1-2 ਮਿੰਟ ਵਾਸਤੇ ਅੱਖਾਂ ਬੰਦ ਕਰ ਲਓ, ਮੈਨੂੰ ਇਹ ਸਮਾਂ ਦੇ ਦਿਓ, ਮੈਂ ਚਾਹਨਾ, ਮੈਨੂੰ ਦਿਓ।
ਵਾਹਿਗੁਰੂ।
ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਜਪੋ। ਆਵਾਜ਼ ਆਵੇ। ਵਾਹਿਗੁਰੂ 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 ਜਪੋ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਰੋ ਕਿਰਪਾ।
ਵਾਹਿਗੁਰੂ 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 ਜਪੋ।
ਵਾਹਿਗੁਰੂ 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 ਵਾਹਿਗੁਰੂ।
ਕਹੋ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੇ ਤੂੰ
ਵਾਹਿਗੁਰੂ।
ਜੇ
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਹਾਂਜੀ।
ਵਾਹਿਗੁਰੂ, ਵਾਹਿਗੁਰੂ।
ਰੂਪ ਤੇਰੀ ਪਗੜੀ, ਮਿੱਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮਗੋਲ।
ਨਗਰੀ ਕਾਹੇ ਕੇ ਮਗੋਲ।
ਦਵਾਰਕਾ ਨਗਰੀ ਕਾਹੇ ਕੇ ਮਗੋਲ।
ਦਵਾਰਕਾ ਨਗਰੀ ਕਾਹੇ ਕੇ ਮਗੋਲ।
ਹੱਲੇ ਯਾਰਾ, ਹੱਲੇ ਯਾਰਾ ਖੁਸ਼ ਖਬਰੀ।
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 ਬਲ ਬਲ ਜਾ, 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 ਨਿੱਕੀ ਤੇਰੀ ਬਿਗਾਰੀ ਹੱਲੇ ਤੇਰਾ ਨਾਮ।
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 ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ।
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 ਆਓ।
ਸਾਰੇ ਨਾਲ ਬੋਲਣ ਦੀ ਕਿਰਪਾਲਤਾ ਕਰਨੀ। ਗੁਰੂ ਘਰ ਦੇ ਅਨੰਨ ਸੇਵਾਦਾਰ ਸ੍ਰੀ ਪਟਨਾ ਸਾਹਿਬ ਤੋਂ ਹਜ਼ੂਰੀ ਕੀਰਤਨੀਏ ਭਾਈ ਵਿਕਰਮ ਸਿੰਘ ਜੀ, ਜੋ ਕਿ ਗੁਰੂ ਪਾਤਸ਼ਾਹ ਦੀ ਬੜੀ ਕਿਰਪਾ ਹੈ, ਬੜਾ ਪਿਆਰ ਕਰਦਾ, ਅਜ਼ੀਜ਼ ਹੈ, ਬੱਚਾ ਹੈ।